ਚਾਰੇ ਪਾਸੇ ਤੋਂ ਮੁਸ਼ਕਿਲਾਂ ਨੇ ਘੇਰਾ ਪਾ ਲਿਆ, ਕਿਸੇ ਵੀ ਸਾਈਡ ਤੇ ਲੰਘਣ ਦਾ ਰਸਤਾ ਨਹੀਂ। ਦਿਲ ਕਰਦਾ ਹੈ ਕਿ ਇਸ ਨਾਲੋਂ ਤਾਂ ਮੌਤ ਆ ਜਾਵੇ ਤਾਂ ਹੀ ਚੰਗੀ ਹੈ। ਕੁਝ ਵੀ ਹਾਸਿਲ ਨਹੀਂ ਹੋ ਰਿਹਾ, ਕੁਝ ਵੀ ਰਸਤਾ ਨਹੀਂ ਮਿਲ ਰਿਹਾ, ਕੁਝ ਵੀ ਕੰਮ ਕਾਜ ਹੈ ਜਿਹੜਾ ਸਿਰੇ ਨਹੀਂ ਚੜ੍ਹ ਰਿਹਾ। ਕਈ ਵਾਰ ਆਪਾਂ ਅਜਿਹੀ ਪਰਿਸਥਿਤੀ ਦੇ ਵਿੱਚ ਫਸ ਜਾਂਦੇ ਹਾਂ ਜਿਹਦੇ ਵਿੱਚੋਂ ਨਿਕਲਣਾ ਆਪਣੇ ਵੱਸ ਦੇ ਵਿੱਚ ਨਹੀਂ ਹੁੰਦਾ। ਫਿਰ ਇਨਸਾਨ ਪੁੱਠੇ ਰਸਤੇ ਚਲਿਆ ਜਾਂਦਾ, ਜਾਂ ਤਾਂ ਉਹ ਖੁਦਕੁਸ਼ੀ ਕਰ ਲੈਂਦਾ, ਜਾਂ ਕੋਈ ਗਲਤ ਕਦਮ ਚੱਕ ਲੈਂਦਾ, ਜਾਂ ਫਿਰ ਸਾਰਾ ਆਪਣਾ ਛੱਡ ਕੇ ਕਹਿੰਦੇ ਇੱਕ ਡਿਪਰੈਸ਼ਨ ਦੇ ਵਿੱਚ, ਇੱਕ ਟੈਨਸ਼ਨ ਦੇ ਵਿੱਚ, ਇੱਕ ਕੋਮਾ ਦੇ ਵਿੱਚ ਚਲਿਆ ਜਾਂਦਾ। ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਕੀ ਹੈ, ਕਿਵੇਂ ਆਪਾਂ ਇਹਨਾਂ ਤੋਂ ਨਿਜਾਤ ਪਾ ਸਕਦੇ ਹਾਂ, ਬਹੁਤ ਹੀ ਸਰਲ ਤਰੀਕਾ ਤੁਹਾਨੂੰ ਅੱਜ ਦੱਸੂੰਗੀ। ਸਾਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਦੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ। ਤੁਹਾਡਾ ਸੱਚਮੁੱਚ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ। ਅੱਜ ਜਿਹੜਾ ਮੈਂ ਤੁਹਾਨੂੰ ਇਹ ਇੱਕ ਗੁਰ ਮੰਤਰ ਦੱਸਣ ਲੱਗੀ ਆ ਨਾ, ਜਿਸ ਵੀ ਭੈਣ ਭਰਾ ਨੇ ਇਸ ਨੂੰ ਆਪਦੀ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲਿਆ, ਤੁਸੀਂ ਸਮਝ ਲਓ ਵੀ ਕਦੇ ਵੀ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਆਪਾਂ ਕੋਈ ਕਿਤੇ ਜਾ ਰਹੇ ਹਾਂ, ਪਰ ਆਪਣੇ ਲਾ ਲਓ ਵੀ ਇੱਕ ਸਮੁੰਦਰ ਹੈ ਅੱਗੇ, ਪਿੱਛੇ ਖੂਹ ਹੈ, ਜਿਵੇਂ ਕਹਿੰਦੇ ਨੇ ਅੱਗੇ ਖੂਹ ਆ ਪਿੱਛੇ ਖਾਈ, ਉਹ ਪਰਿਸਥਿਤੀ ਆ ਜਾਂਦੀ ਵੀ ਨਾ ਤਾਂ ਅੱਗੇ ਵੱਧ ਸਕਦੇ ਹਾਂ ਨਾ ਆਪਾਂ ਪਿੱਛੇ ਹਟ ਸਕਦੇ ਹਾਂ। ਉਸ ਟਾਈਮ ਆਪਾਂ ਕੀ ਕਰੀਏ? ਕਈ ਵਾਰੀ ਇੰਨਾ ਹੱਥ ਤੰਗ ਹੋ ਜਾਂਦਾ, ਕਈ ਵਾਰੀ ਮੁਕੱਦਮੇ ਆਪਾਂ ਸੱਚੇ ਹੁੰਦੇ ਹੋਏ ਵੀ, ਕਈ ਵਾਰੀ ਕਲਯੁਗ ਦਾ ਇਹ ਸਿਧਾਂਤ ਹੈ, ਕਹਿੰਦੇ ਸੱਚਾ ਹੁੰਦਾ ਜਿਹੜਾ, ਕਹਿੰਦੇ ਕਰ ਤਾਂ ਵੀ ਡਰ, ਨਾ ਕਰ ਤਾਂ ਵੀ ਡਰ। ਕਹਿੰਦੇ ਸੱਚਾ ਫਸ ਜਾਂਦਾ ਤੇ ਝੂਠਾ ਨਿਕਲ ਜਾਂਦਾ ਹੈ। ਇਹ ਤੁਸੀਂ ਆਮ ਦੇਖ ਹੀ ਰਹੇ ਹੋਗੇ, ਜਿਹੜਾ ਪਾਪ ਕਰਦਾ ਹੈ, ਜਿਹੜਾ ਕਿ ਬਹੁਤ ਜ਼ਿਆਦਾ ਨਾ ਕਪਟੀ ਹੈਗਾ, ਉਹ ਦੁਨੀਆ ਤੇ ਅੱਗੇ ਜਾ ਰਿਹਾ। ਪਰ ਜਿਹੜਾ ਧਰਮੀ ਹੈ, ਜਿਹੜਾ ਕਿ ਦਸਾਂ ਨਹੁੰ ਦੀ ਕਿਰਤ ਕਰਦਾ ਹੈ, ਜਿਹੜਾ ਕਿ ਆਪਦੇ ਆਪ ਨੂੰ ਇਹ ਸਮਝਦਾ ਵੀ ਵਾਹਿਗੁਰੂ ਜੀ ਜੋ ਕਰਵਾ ਰਹੇ ਨੇ, ਜੋ ਦੇ ਰਹੇ ਨੇ, ਬਸ ਚੰਗਾ ਹੈ, ਉਹ ਪਿੱਛੇ ਜਾ ਰਿਹਾ। ਉਹ ਪਿੱਛੇ ਨਹੀਂ ਜਾ ਰਿਹਾ, ਉਹ ਆਪਦਾ ਇੱਥੇ ਵਾਲਾ ਜੀਵਨ ਤਾਂ ਸਵਾਰ ਹੀ ਰਿਹਾ, ਉਹ ਆਪਣੇ ਅੱਗੇ ਆਉਣ ਵਾਲਾ ਜੀਵਨ ਵੀ ਸਵਾਰ ਰਿਹਾ। ਤੁਸੀਂ ਸੋਚੋ ਵੀ ਜਿਹੜੀ ਆਪਣੀ ਆਤਮਾ ਹੈ ਆਪਣੇ ਅੰਦਰੋਂ ਨਿਕਲ ਕੇ ਜਾਂਦੀ ਹੈ, ਆਪਾਂ ਸਰੀਰ ਤਾਂ ਉੱਥੇ ਹੀ ਪਿਆ ਰਹਿੰਦਾ ਹੈਗਾ। ਹੁਣ ਵੀ ਜੇ ਅਗਰ ਆਪਣੇ ਸੱਟ ਲੱਗਦੀ ਹੈ, ਆਪਣੇ ਸਰੀਰ ਤੇ ਕਿਤੇ ਵੀ ਸੱਟ ਲੱਗਦੀ ਹੈ, ਤਾਂ ਆਪਣੀ ਅੰਦਰ ਆਤਮਾ ਨੂੰ ਦੁੱਖ ਹੁੰਦਾ ਹੈ। ਇਹੀ ਅੱਗੇ ਜਾ ਕੇ ਹੈ। ਦੇਖੋ, ਵਿੱਚ ਕਈ ਭੈਣ ਭਰਾ ਕਹਿ ਦਿੰਦੇ ਨੇ ਹਨਾ, ਬਹੁਤ ਅੱਜ ਕੱਲ੍ਹ ਹੈਗੇ ਨੇ ਇਦਾਂ ਦੇ ਜਿਹੜੇ ਕਹਿ ਦਿੰਦੇ ਨੇ ਵੀ ਅੱਗੇ ਕਿਹਨੇ ਦੇਖਿਆ, ਕੀ ਪਤਾ ਹੈ ਹਨਾ, ਨਰਕ ਸਵਰਗ ਹੈਗੇ ਨੇ। ਚਲੋ ਹੈਗੇ ਨੇ, ਨਹੀਂ ਹੈਗੇ, ਇਹ ਤਾਂ ਅਲੱਗ ਗੱਲ ਹੈਗੀ, ਕਿਉਂਕਿ ਜਿੱਥੋਂ ਆਏ ਆ ਜਾਣਾ ਤਾਂ ਉੱਥੇ ਹੀ ਹੈ ਇੱਕ ਦਿਨ। ਲੇਖਾ ਜੋਖਾ ਤੁਹਾਡੀ ਆਤਮਾ ਨੇ ਦੇਣਾ ਹੀ ਦੇਣਾ ਹੈ, ਚਾਹੇ ਕੁਝ ਵੀ ਤੁਸੀਂ ਕਰ ਲਓ।
ਇਸ ਚੀਜ਼ ਤੋਂ ਨਿਕਲਣ ਦਾ ਅੱਜ ਬਹੁਤ ਹੀ ਸਰਲ ਉਪਾਅ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਅਗਰ ਤੁਹਾਡੇ ਬਹੁਤ ਜ਼ਿਆਦਾ ਵੀ, ਜਿਵੇਂ ਕਿ ਬਹੁਤ ਮੈਨੂੰ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਵੀ ਸਾਡੇ ਬੱਚਿਆਂ ਦਾ ਕੰਮ ਨਹੀਂ ਬਣ ਰਿਹਾ, ਜਾਂ ਸਾਡੀ ਨੌਕਰੀ ਦੇ ਵਿੱਚ ਵਾਰ-ਵਾਰ ਬਹੁਤ ਅੜਿੱਕੇ ਆਈ ਜਾਂਦੇ ਹੈਗੇ, ਜਾਂ ਤੁਹਾਡਾ ਨਾ ਕੋਈ ਵੀ ਅਜਿਹਾ ਕਾਰਜ ਹੈਗਾ ਜਿਹੜਾ ਨਹੀਂ ਹੋ ਰਿਹਾ, ਮੁਕੱਦਮੇ ਚੱਲ ਰਹੇ ਨੇ, ਕੁਝ ਵੀ ਹੈ ਨਾ ਉਹ ਚੱਲ ਰਿਹਾ ਤੁਹਾਡਾ, ਤਾਂ ਤੁਸੀਂ ਨੇ ਕਰਨਾ ਕੀ ਹੈ? ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਕੇ ਦੇਖੋ। ਇਹ ਬਹੁਤ ਵੱਡਾ ਹੈ ਨਾ, ਲਾ ਲਓ ਵੀ ਤੁਸੀਂ ਇੱਕ ਬ੍ਰਹਮ ਜੱਗ ਜਿਵੇਂ ਆਪਾਂ ਕਰਕੇ ਕਹਿੰਦੇ ਨੇ ਵੀ ਆਪਾਂ ਨੂੰ ਉਹਦਾ ਪੁੰਨ ਮਿਲਦਾ ਨਾ, ਇਸ ਸ਼ਬਦ ਦਾ ਤੁਹਾਨੂੰ, ਇਸ ਕੀਤੇ ਹੋਏ ਕੰਮ ਦਾ ਤੁਹਾਨੂੰ ਓਨਾ ਹੀ ਪੁੰਨ ਮਿਲੇਗਾ, ਕਿਉਂਕਿ ਇਹ ਮੇਰੀ ਖੁਦ ਦੀ ਜੀਵਨੀ ਹੈ। ਕਦੇ ਵੀ ਵਾਹਿਗੁਰੂ ਜੀ ਨੇ ਜਦੋਂ ਵੀ ਅਰਦਾਸ ਕੀਤੀ ਹੈ, ਖਾਲੀ ਨਹੀਂ ਮੋੜਿਆ, ਕਿਉਂਕਿ ਜਦੋਂ ਆਪਾਂ ਸਾਰਾ ਕੁਝ ਛੱਡ ਕੇ ਪਰਮਾਤਮਾ ਤੇ ਅਰਦਾਸ ਕਰਦੇ ਆ ਨਾ, ਤਾਂ ਉਹ ਪਿੱਛੇ ਮੁੜ ਕੇ ਦੇਖਣ ਹੀ ਨਹੀਂ ਦਿੰਦਾ। ਤੁਹਾਨੂੰ ਇਨਸਾਨ ਦੀ ਕਿਸੇ ਦਾ ਵੀ ਸਹਾਰਾ ਤੱਕਣ ਦੀ ਜ਼ਰੂਰਤ ਨਹੀਂ ਪੈਣੀ, ਤੁਹਾਨੂੰ ਕਿਤੇ ਵੀ ਲੱਖਾਂ ਕਰੋੜਾਂ ਰੁਪਏ ਖਰਾਬ ਕਰਨ ਦੀ ਜ਼ਰੂਰਤ ਨਹੀਂ ਪੈਣੀ, ਤੁਹਾਨੂੰ ਆਪਣੇ ਆਪ ਹੀ ਰਸਤਾ ਮਿਲੀ ਜਾਊਗਾ। ਪਰ ਭਰੋਸਾ, ਵਿਸ਼ਵਾਸ ਤੇ ਸਰਧਾ ਰੱਖਣੀ ਬਹੁਤ ਜ਼ਰੂਰੀ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ? ਕੇਸੀ ਇਸ਼ਨਾਨ ਕਰ ਲੈਣਾ। ਕੇਸੀ ਇਸ਼ਨਾਨ ਕਰਕੇ ਕੱਪੜੇ ਸੁੱਚੇ ਪਾਉਣੇ ਆ। ਫਿਰ ਥੋੜਾ ਜਿਹਾ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਪਾਈਆ ਦਾ ਕਰਨਾ, ਅੱਧਾ ਕਿਲੋ ਦਾ ਕਰਨਾ, 200 ਗ੍ਰਾਮ, ਜਿੰਨਾ ਵੀ, ਬਸ ਤੁਸੀਂ ਥੋੜਾ ਜਿਹਾ, ਚਾਹੇ 2 ਚਮਚ ਨੇ ਤੁਹਾਡੇ ਕੋਲੇ ਦੇਸੀ ਘਿਓ ਦਾ ਪ੍ਰਸ਼ਾਦ ਸਜਾ ਲਓ। ਪ੍ਰਸਾਦ ਸਜਾਉਣ ਵੇਲੇ ਯਾਦ ਰੱਖਣਾ ਹੈ, ਬੋਲਣਾ ਨਹੀਂ ਹੈਗਾ। ਤੁਹਾਨੂੰ ਜਪਜੀ ਸਾਹਿਬ ਜੀ ਦਾ ਪਾਠ ਆਉਂਦਾ, ਜਪਜੀ ਸਾਹਿਬ ਜੀ ਦਾ ਪਾਠ ਕਰ ਲਓ, ਨਹੀਂ ਵਾਹਿਗੁਰੂ ਵਾਹਿਗੁਰੂ ਕਰ ਲਓ, ਨਹੀਂ ਮੂਲ ਮੰਤਰ ਦਾ ਪਾਠ ਕਰ ਲਓ। ਸੁੱਚਤਾ ਦੇ ਨਾਲ, ਜਿੰਨੀ ਸੁੱਚਤਾ ਦੇ ਨਾਲ, ਸ਼ੁੱਧਤਾ ਦੇ ਨਾਲ ਬਣਾਓਗੇ, ਓਨਾ ਹੀ ਤੁਹਾਨੂੰ ਫਲ ਮਿਲੇਗਾ। ਉਸ ਤੋਂ ਬਾਅਦ ਕਿਸੇ ਵੀ ਜਗ੍ਹਾ ਤੇ ਸੁੱਚਾ ਇੱਕ ਕੱਪੜਾ ਵਿਛਾ ਕੇ ਤੁਸੀਂ ਨੇ ਪ੍ਰਸ਼ਾਦ ਨੂੰ ਰੱਖ ਲੈਣਾ। ਫਿਰ ਜਪਜੀ ਸਾਹਿਬ ਅਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਨਾ ਹੈ, ਬੋਲਣਾ ਨਹੀਂ। ਪਾਠ ਕਰਨ ਵੇਲੇ ਵਾਹਿਗੁਰੂ ਜੀ ਨੂੰ ਮਨ ਦੇ ਵਿੱਚ ਅਰਦਾਸਾਂ ਕਰਨੀਆਂ ਨੇ ਤੇ ਮੂੰਹ ਦੇ ਨਾਲ ਪਾਠ ਕਰਨਾ ਹੈਗਾ। ਤੇ ਉਸ ਤੋਂ ਬਾਅਦ ਫਿਰ ਤੁਸੀਂ ਨੇ ਉਸ ਪ੍ਰਸ਼ਾਦ ਨੂੰ ਭੋਗ ਲਵਾਉਣਾ ਸ੍ਰੀ ਸਾਹਿਬ ਦੇ ਨਾਲ, ਕਿਰਪਾਨ ਦੇ ਨਾਲ। ਅਗਰ ਤੁਹਾਡੇ ਕੋਲੇ ਕਿਰਪਾਨ ਨਹੀਂ ਹੈਗੀ ਤਾਂ ਤੁਸੀਂ ਗੁਰੂ ਘਰ ਜਾ ਕੇ ਲਗਵਾ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਨੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ, ਜੋ ਵੀ ਤੁਹਾਡਾ ਕਾਰਜ ਹੈਗਾ ਤਾਂ ਤੁਸੀਂ ਉਸ ਦੇ ਨਿਮਿਤ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ। ਜਿਵੇਂ ਕਿ ਤੁਹਾਡੀ ਕੋਈ ਬਿਮਾਰੀ ਹੈ ਜਾਂ ਤੁਹਾਡਾ ਕੋਈ ਕਾਰਜ ਹੈ, ਤਾਂ ਤੁਸੀਂ ਖੜੇ ਹੋ ਕੇ ਅਰਦਾਸ ਕਰਨੀ ਹੈ, ਵਾਹਿਗੁਰੂ ਜੀ, ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋਆ। ਦੇਖੋ, ਆਪਾਂ ਲੱਖਾਂ ਕਰੋੜਾਂ ਰੁਪਏ ਚੱਕੀ ਫਿਰਦੇ ਹਾਂ, ਪਰ ਨਹੀਂ ਆਪਾਂ ਨੂੰ ਕੋਈ ਹੁੰਦਾ ਵੀ ਹਾਂ ਬਹੁਤ ਵੱਡਾ ਰੋਗ ਜਾਂ ਬਿਮਾਰੀ ਚਿੰਬੜ ਗਈ, ਨਹੀਂ ਰਾਸ ਆ ਰਿਹਾ। ਪਰ ਜਦੋਂ ਤੁਸੀਂ ਅਰਦਾਸ ਕਰਕੇ ਜਾਓਗੇ ਨਾ, ਅਰਦਾਸ ਕਰੋਗੇ ਨਾ, ਤਾਂ ਵਾਹਿਗੁਰੂ ਜੀ ਖੁਦ ਆ ਕੇ ਤੁਹਾਡਾ ਉਸ ਰੋਗ ਨੂੰ ਖਤਮ ਕਰਨਗੇ, ਉਸ ਦੁੱਖ ਨੂੰ, ਉਸ ਕਸ਼ਟ ਨੂੰ, ਉਸ ਜੋ ਵੀ ਕੰਮ ਵਾਸਤੇ ਤੁਸੀਂ ਜਾ ਰਹੇ ਹੋ, ਉਸ ਨੂੰ ਖੁਦ ਆ ਕੇ ਵਿੱਚ ਕਰਵਾਉਣਗੇ। ਤੁਹਾਡੇ ਉਸ ਮਤਲਬ ਕਿ ਡਾਕਟਰ ਕੋਲੇ ਲਾ ਲਓ, ਉਸ ਅਫਸਰ ਕੋਲੇ ਲਾ ਲਓ, ਕਿਤੇ ਵੀ ਤੁਸੀਂ ਬਸ ਇਹੀ ਅਰਦਾਸ ਕਰਨੀ, ਵਾਹਿਗੁਰੂ ਜੀ, ਸਾਡੇ ਡਾਕਟਰ, ਅਫਸਰ ਸਭ ਕੁਝ ਤੁਸੀਂ ਹੋ, ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਕਾਰਜ ਨੂੰ ਤੁਸੀਂ ਪੂਰਾ ਕਰ ਦੇਣਾ। ਦੇਖੋ, ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ, ਸਾਡੀ ਅਰਦਾਸ ਯਾਦ ਨਹੀਂ ਰਹਿੰਦੀ, ਤੁਸੀਂ ਲਿਖ ਕੇ ਦੇ ਦਿਓ। ਇਹ ਤਾਂ ਆਪਦੇ ਮਨ ਦੀ ਭਾਵਨਾ ਹੈ, ਜਿੰਨਾ ਤੁਸੀਂ ਆਪਦੇ ਮਨ ਦੀ ਭਾਵਨਾ ਨੂੰ ਪ੍ਰਗਟ ਕਰੋਗੇ ਨਾ, ਆਪਾਂ ਲੁਕਾਉਣੇ ਆ, ਪਰ ਤੁਹਾਨੂੰ ਪਤਾ ਵੀ ਪਿਤਾ ਸਭ ਜਾਣੀ ਜਾਣ ਹੈਗਾ। ਜਿੰਨਾ ਤੁਸੀਂ ਆਪਦੇ ਪਰਮਾਤਮਾ ਨੂੰ ਆਪਦੇ, ਜਿਵੇਂ ਆਪਾਂ ਦੱਸਦੇ ਆ ਨਾ, ਦੱਸੋਗੇ, ਆਪਦੇ ਦੁੱਖ ਰੋਵੋਗੇ ਨਾ, ਉਹ ਓਨੇ ਹੀ ਤੁਹਾਡੇ ਹੰਝੂ ਪੂੰਝਣਗੇ।
ਜਦੋਂ ਤੁਸੀਂ ਅਰਦਾਸ ਕਰਕੇ ਜਾਓਗੇ ਨਾ, ਕਦੇ ਵੀ ਨਹੀਂ ਹੋ ਸਕਦਾ ਵੀ ਤੁਹਾਡਾ ਕੋਈ ਵੀ ਰੋਗ, ਤੁਹਾਡਾ ਕੋਈ ਵੀ ਕਾਰਜ ਨਾ ਬਣੇ। ਉਸ ਤੋਂ ਬਾਅਦ ਦੇਖੋ, ਕਹਿੰਦੇ ਕੁਝ ਪਾਉਣ ਵਾਸਤੇ ਕੁਝ ਖੋਣਾ ਤਾਂ ਪੈਂਦਾ ਹੈ ਨਾ। ਕੋਈ ਵੀ ਕਾਰਜ ਕਰਨਾ ਤਾਂ ਤੁਹਾਨੂੰ ਤਪੱਸਿਆ ਤਾਂ ਕਰਨੀ ਪੈਣੀ ਹੈਗੀ, ਚਾਹੇ ਹੁਣ ਆਪਾਂ ਹੋਰ ਕੰਮਾਂ ਵਾਸਤੇ ਦਿਨ ਰਾਤ ਭੱਜੇ ਫਿਰਦੇ ਹਾਂ, ਪਰ ਜਦੋਂ ਮੈਂ ਬਹੁਤ ਸ਼ਬਦ ਜਿੰਨਾ ਵੀ ਦੱਸਦੀ ਹਾਂ ਤੁਹਾਨੂੰ ਨਾ, ਫਿਰ ਕਈ ਮੈਨੂੰ ਪੁੱਛੀ ਜਾਂਦੇ ਹੋ ਵੀ ਭੈਣੇ ਦੁਪਹਿਰੇ ਕਰ ਲਈਏ, ਸ਼ਾਮ ਨੂੰ ਕਰ ਲਈਏ, ਇਦਾਂ ਨਾ ਪਲੀਜ਼ ਐ ਨਾ ਕਰਿਆ ਕਰੋ, ਕਿਉਂਕਿ ਹਰ ਇੱਕ ਚੀਜ਼ ਦਾ ਕੋਈ ਸਮਾਂ ਹੁੰਦਾ। ਅਗਰ ਆਪਾਂ ਸਵੇਰ ਦੀ ਰੋਟੀ ਕਹੀਏ ਵੀ ਸ਼ਾਮ ਨੂੰ ਖਾ ਲਾਂਗੇ, ਉਹਦੇ ਨਾਲ ਠੀਕ ਹੋ ਜਾਊਂਗੇ, ਨਹੀਂ ਹੈ ਨਾ। ਸਵੇਰ ਦੀ ਦਵਾਈ ਕਹੀਏ ਆਪਾਂ ਸ਼ਾਮ ਨੂੰ ਲੈ ਲਾਂਗੇ, ਜਾਂ ਆਪਾਂ ਅੱਜ ਨਹੀਂ ਨਹਾਉਂਦੇ ਆਪਾਂ ਕੱਲ ਨੂੰ ਨਹਾ ਲਾਂਗੇ, ਹੈ ਨਾ, ਅੱਜ ਡਿਊਟੀ ਨਹੀਂ ਜਾਂਦੇ ਕੱਲ ਨੂੰ 2 ਦਿਨ ਦੀ ਡਿਊਟੀ ਕਰਿਆਵਾਂਗੇ, ਐ ਨਾ ਕਰਿਆ ਕਰੋ। ਦੇਖੋ, ਹਰ ਇੱਕ ਚੀਜ਼ ਦਾ ਜੇ ਕਹਿੰਦੇ ਕੁਛ ਤਾਂ ਕੁਛ ਤੁਹਾਨੂੰ ਕਰਨਾ ਹੀ ਪੈਣਾ, ਕੁਛ ਭਗਤੀ ਤਾਂ ਕਰਨੀ ਹੀ ਪੈਣੀ ਹੈ, ਫੇਰ ਹੀ ਤੁਹਾਨੂੰ ਕੁਛ ਹਾਸਲ ਹੋਣਾ। ਤਾਂ ਤੁਸੀਂ ਕਰਨਾ ਕੀ ਹੈ, ਸ਼ਬਦ ਕਿਹੜਾ ਹੈ ਉਹ? ਸ਼ਬਦ ਹੈ ਉਹ ਦੱਖਣੀ ਮਹੱਲਾ ਪੰਜਵਾਂ ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲੱਖਮੀ ਤੋਟ ਨ ਆਵਈ ਖਾਇ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਬੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਲੇਖਾ ਕੋਈ ਨ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਗਰ ਤੁਸੀਂ ਇਸ ਸ਼ਬਦ ਨੂੰ ਆਪਦਾ ਜੀਵਨ ਦਾ ਆਧਾਰ ਬਣਾ ਲਿਆ ਨਾ, ਕਦੇ ਵੀ ਤੁਹਾਡੇ ਤੇ ਕਿੱਡੀ ਵੀ ਮੁਸ਼ਕਿਲ ਆ ਗਈ ਹੈ, ਤੁਹਾਡਾ ਕੋਈ ਐਕਸੀਡੈਂਟ ਹੋ ਗਿਆ, ਤੁਹਾਡੀ ਕੋਈ ਜਾਨ ਨਿਕਲ ਰਹੀ ਹੈ, ਤੁਹਾਡਾ ਕੋਈ ਪਰਿਵਾਰ ਦਾ ਤੁਹਾਡਾ ਬਹੁਤ ਪਿਆਰਾ ਤੁਹਾਨੂੰ ਐ ਲੱਗਦਾ ਵੀ ਹਾਂ ਮੈਥੋਂ ਵਿਛੜ ਰਿਹਾ, ਜਾਂ ਤੁਹਾਡਾ ਕੋਈ ਕਾਰਜ ਹੈ ਵੀ ਬਸ ਮੇਰੇ ਹੱਥ ਚੋਂ ਇਹ ਜੌਬ ਹੈ ਜਾਂ ਨਿਕਲ ਰਹੀ ਹੈਗੀ, ਜਾਂ ਮੈਨੂੰ ਬਸ ਜਿਵੇਂ ਕੱਲ ਨੂੰ ਹੁੰਦਾ ਮੇਰੇ ਬਹੁਤ ਆਉਂਦਾ ਵੀ ਰਿਜ਼ਲਟ ਆਉਣਾ ਹੈਗਾ ਜਾਂ ਮੇਰਾ ਪੇਪਰ ਹੋਣਾ ਹੈਗਾ, ਤਾਂ ਤੁਸੀਂ ਇਸ ਸ਼ਬਦ ਦਾ ਨਾ ਜਾਪ ਕਰਨ ਲੱਗ ਜਾਓ, ਬਸ ਪਿੱਛੇ ਮੁੜ ਕੇ ਨਾ ਫਿਰ ਦੇਖਿਓ। ਇਹ ਨਹੀਂ ਹੈਗਾ ਵੀ ਦੋ ਬੇੜੀਆਂ ਦੇ ਵਿੱਚ ਪੈਰ ਨਾ ਧਰਿਓ, ਇਹ ਨਹੀਂ ਹੈਗਾ ਵੀ ਗੁਰੂ ਸਾਹਿਬਾਂ ਜੀ ਅੱਗੇ ਅਰਦਾਸ ਵੀ ਕਰੀ ਜਾਓ ਤੇ ਦੂਜਾ ਤੁਸੀਂ ਹੈ ਨਾ ਫਿਰੀ ਜਾਵੋ ਵੀ ਹਾਂ ਬਾਬਾ ਧਾਗਾ ਪਾ ਦੇ, ਬਾਬਾ ਤਵੀਤ ਪਾ ਦੇ, ਇਹ ਚੀਜ਼ ਨਾ ਕਰਿਓ। ਤਾਂ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ, ਤਰੱਕੀਆਂ, ਬਰਕਤਾਂ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਜਿਹੜਾ ਵੀ ਭੈਣ ਭਰਾ ਵਾਹਿਗੁਰੂ ਜੀ ਤੇ ਦਰ ਤੇ ਵਿਸ਼ਵਾਸ ਕਰੇਗਾ, ਕਦੇ ਵੀ ਖਾਲੀ ਹੱਥ ਨਹੀਂ ਆਵੇਗਾ, ਕਦੇ ਵੀ ਉਹਦਾ ਕਾਰਜ ਕੋਈ ਵੀ ਨਹੀਂ ਹੋਵੇਗਾ। ਇਸ ਸ਼ਬਦ ਦੇ ਨਾਲ ਵੀ ਵੱਡੇ ਤੋਂ ਵੱਡੇ ਦੁਸ਼ਮਣ ਵੀ ਤੁਹਾਡੇ ਮਿੱਤਰ ਬਣ ਜਾਣਗੇ, ਵੱਡੇ ਤੋਂ ਵੱਡੇ ਕਾਰਜ ਜਿਹੜੇ ਤੁਹਾਡੇ ਪਤਾ ਨਹੀਂ ਕਦੋਂ ਤੱਕ ਅੜੇ ਪਏ ਨੇ ਉਹ ਹੋ ਜਾਣਗੇ। ਪਰ ਕਰਿਓ ਵਿਸ਼ਵਾਸ ਤੇ ਸਰਧਾ ਦੇ ਨਾਲ। ਇਸ ਸ਼ਬਦ ਨੂੰ ਤੁਸੀਂ ਰੋਜ਼ ਕਰਨਾ ਹੈ, ਘੱਟੋ ਘੱਟ 41 ਦਿਨ, 51 ਦਿਨ ਤਾਂ ਕਰਨਾ ਹੀ ਕਰਨਾ। ਨਹੀਂ ਤੁਸੀਂ ਆਪਣੇ ਜੀਵਨ ਦਾ ਆਧਾਰ ਬਣਾ ਲਓ, ਤੁਹਾਨੂੰ ਕਦੇ ਦੁੱਖ ਆਵੇਗਾ ਹੀ ਨਹੀਂ। ਆਵੇਗਾ ਤਾਂ ਉਹ ਕੱਟ ਜਾਏਗਾ, ਕਿਉਂਕਿ ਥੋੜਾ ਕਰਕੇ ਕੱਟ ਜਾਏਗਾ, ਹਨਾ। ਤਾਂ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ 50% ਭੈਣ ਭਰਾਵਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਵੀਡੀਓ ਦੇਖਦੇ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਲਓ।